ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਦੇ ਵੀਸੀ ਦੇ ਇੰਗਲੈਂਡ ਜਾਣ ਤੇ ਰੋਕ ਲਗਾ ਦਿੱਤੀ ਗਈ ਹੈ। ਵਿਜੀਲੈਂਸ ਨੇ ਡਾਕਟਰ ਰਾਜੀਵ ਸੂਦ ਦੇ ਇੰਗਲੈਂਡ ਜਾਣ ਤੇ ਰੋਕ ਲਗਾਈ ਹੈ। ਵਿਜੀਲੈਂਸ ਨੇ ਇਮੀਗ੍ਰੇਸ਼ਨ ਅਧਿਕਾਰੀਆਂ ਨੂੰ ਇਸ ਬਾਰੇ ਸੂਚਨਾ ਦਿੱਤੀ ਹੈ। ਫਲਾਈਟ ਤੋਂ ਤਿੰਨ ਘੰਟੇ ਪਹਿਲਾਂ ਰੱਦ ਕਰਵਾਉਣੀ ਪਈ ਟਿਕਟ। ਡਾਕਟਰ ਰਾਜੀਵ ਸੂਦ ਨੇ ਆਪਣੇ ਪਰਿਵਾਰ ਨੂੰ ਦਰਅਸਲ ਲੰਡਨ ਮਿਲਣ ਜਾਣਾ ਸੀ। ਦੱਸ ਦਈਏ ਕਿ Vigilance bureau Guru Gobind Singh medical college ਹਸਪਤਾਲ ਦੇ ਵਿੱਚ ਕਰੋੜਾਂ ਰੁਪਏ ਦੀ ਮਸ਼ੀਨਰੀ ਦੀ ਖਰੀਦ ਅਤੇ ਟੈਂਡਰ ਅਲਾਟਮੈਂਟ ਦੀ ਜਾਂਚ ਕਰ ਰਿਹਾ ਹੈ, ਜਿਸ ਦੇ ਚੱਲਦਿਆਂ ਵੀਸੀ ਡਾਕਟਰ ਰਾਜੀਵ ਸੂਦ ਦੇ ਇੰਗਲੈਂਡ ਜਾਣ ਤੇ ਰੋਕ ਲਗਾਈ ਗਈ ਹੈ। ਤਾਂ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਦੇ ਵੀਸੀ ਦੇ ਇੰਗਲੈਂਡ ਜਾਣ ਤੇ ਦਰਅਸਲ ਰੋਕ ਲਗਾ ਦਿੱਤੀ ਗਈ ਹੈ। ਵਿਜੀਲੈਂਸ ਦੇ ਵੱਲੋਂ ਡਾਕਟਰ ਰਾਜੀਵ ਸੂਦ ਦੇ ਇੰਗਲੈਂਡ ਜਾਣ ਤੇ ਰੋਕ ਲਗਾਈ ਗਈ ਹੈ। ਇਸ ਨੂੰ ਲੈ ਕੇ ਬਕਾਇਦਾ ਵਿਜੀਲੈਂਸ ਦੇ ਵੱਲੋਂ ਇਮੀਗ੍ਰੇਸ਼ਨ ਅਧਿਕਾਰੀਆਂ ਨੂੰ ਸੂਚਨਾ ਦਿੱਤੀ ਗਈ, ਤਾਂ ਫਲਾਈਟ ਤੋਂ ਤਿੰਨ ਘੰਟੇ ਪਹਿਲਾਂ ਆਖਰਕਾਰ ਟਿਕਟ ਰੱਦ ਕਰਵਾਉਣੀ ਪਈ। ਡਾਕਟਰ ਰਾਜੀਵ ਸੂਦ ਨੇ ਆਪਣੇ ਪਰਿਵਾਰ ਨੂੰ ਦਰਅਸਲ ਲੰਡਨ ਮਿਲਣ ਜਾਣਾ ਸੀ, ਜਾਣਕਾਰੀ ਸਾਹਮਣੇ ਆਈ ਹੈ। ਪੂਰੇ ਮਸਲੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਦੱਸ ਦਈਏ ਕਿ Vigilance bureau Guru Gobind Singh medical college ਹਸਪਤਾਲ ਦੇ ਵਿੱਚ ਕਰੋੜਾਂ ਰੁਪਏ ਦੀ ਮਸ਼ੀਨਰੀ ਦੀ ਖਰੀਦ ਅਤੇ ਟੈਂਡਰ ਅਲਾਟਮੈਂਟ ਦੀ ਜਾਂਚ ਕਰ ਰਿਹਾ ਹੈ, ਜਿਸ ਦੇ ਚੱਲਦਿਆਂ ਵੀਸੀ ਡਾਕਟਰ ਰਾਜੀਵ ਸੂਦ ਦੇ ਇੰਗਲੈਂਡ ਜਾਣ ਤੇ ਰੋਕ ਲਗਾ ਦਿੱਤੀ ਗਈ ਹੈ, ਕਿਉਂਕਿ ਇਸ ਪੂਰੇ ਮਾਮਲੇ ਵਿੱਚ ਜਿੱਥੇ ਕਿ ਵਿਜੀਲੈਂਸ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ ਤੇ ਇਸੇ ਕਰਕੇ ਵੀਸੀ ਦੇ ਇੰਗਲੈਂਡ ਦੌਰੇ ਤੇ ਰੋਕ ਲਗਾਈ ਗਈ। ਤਿੰਨ ਘੰਟੇ ਪਹਿਲਾਂ ਉਹਨਾਂ ਨੂੰ ਟਿਕਟ ਕੈਂਸਲ ਕਰਵਾਉਣੀ ਪਈ, ਕਿਉਂਕਿ ਉਹਨਾਂ ਨੇ ਆਪਣੇ ਪਰਿਵਾਰ ਨੂੰ ਮਿਲਣ ਜੋ ਕਿ ਲੰਡਨ ਜਾਣਾ ਸੀ, ਜੋ ਕਿ ਜਾਣਕਾਰੀ ਸਾਹਮਣੇ ਆਈ ਹੈ।
ਅਤੇ ਸਰ ਇੱਕ ਇਹ ਪੁੱਛਣਾ ਸੀ, ਇੱਕ ਜਿਹੜੀ ਕਹਿੰਦੇ ਵੀ ਤੁਸੀਂ ਬਾਹਰ ਜਾ ਰਹੇ ਸੀ ਅਤੇ ਵਿਜੀਲੈਂਸ ਨੇ ਕੋਈ ਰੋਕ ਲਿਆ, ਇਹ ਕੀ ਸਰ ਇਸ਼ੂ ਹੈ?
ਵਿਜੀਲੈਂਸ ਨੇ ਨਹੀਂ ਰੋਕ ਲਿਆ, ਵਿਜੀਲੈਂਸ ਨੇ ਬੋਲਿਆ ਕਿ ਪਰਮਿਸ਼ਨ ਲੈਟਰ ਲੈ ਕੇ ਜਾਓ, ਗਵਰਨਰ ਦਾ ਪਰਮਿਸ਼ਨ ਲੈਟਰ ਨਹੀਂ ਆਇਆ।
ਅੱਛਾ ਜੀ।
ਉਹ ਫਾਈਲ ਉੱਥੇ ਸੀਐਮ ਆਫਿਸ ਤੱਕ ਤਾਂ ਪੁੱਜ ਗਈ ਸੀ।
ਜੀ।
Health minister has permitted and file was sent to C M, C M ਤੋਂ ਗਵਰਨਰ ਨਹੀਂ ਪੁੱਜੀ ਸੀ।
ਜੀ। ਜੀ, ਤਾਂ ਇਨ
ਤੇ ਉਹਨਾਂ ਹਾਂ ਤੇ ਗਵਰਨਰ ਹੀ ਮੈਨੂੰ ਦਿੰਦਾ, ਕੋਈ ਵੀ ਗਵਰਨਮੈਂਟ ਆਫੀਸਰ ਬਾਹਰ ਨਹੀਂ ਜਾ ਸਕਦਾ ਬਿਨਾਂ ਪਰਮਿਸ਼ਨ ਤੇ।
ਬਿਨਾਂ ਤੇ ਇਹ ਸਰ ਵਿਜੀਲੈਂਸ ਨੇ ਪਹਿਲਾਂ ਏਅਰਪੋਰਟ 'ਤੇ ਜਦੋਂ ਤੁਸੀਂ ਪਹੁੰਚ ਗਏ ਸੀ, ਪਹਿਲਾਂ ਮੇਲ ਕੀਤੀ ਹੋਈ ਸੀ ਫਿਰ ਇਸ ਤਰ੍ਹਾਂ ਵੀ ਨਹੀਂ ਜਾ ਸਕਦੇ?
ਨਹੀਂ, ਮੈਨੂੰ ਦੋ ਘੰਟੇ ਪਹਿਲੇ ਇਹਨਾਂ ਨੇ ਬੋਲਿਆ ਸੀ ਕਿ ਤੁਹਾਡੇ ਕੋਲ ਪਰਮਿਸ਼ਨ ਲੈਟਰ ਹੈ? ਮੈਂ ਬੋਲਿਆ ਹਲੇ ਆਇਆ ਨਹੀਂ ਹੈ, ਪਿਛਲੀ ਵਾਰ ਵੀ ਬਾਅਦ ਵਿੱਚ ਆਇਆ ਸੀ। ਤਾਂ ਉਹ ਬੋਲਦੇ ਤੁਸੀਂ ਬੈਟਰ ਹੋਏਗਾ ਲੈ ਕੇ ਜਾਓ, ਤੇ ਮੈਂ ਫਿਰ ਅ, ਆਪਣੀ ਟਿਕਟ ਕੈਂਸਲ ਕਰਾਈ ਸੀ।
ਪਰਮਿਸ਼ਨ ਲੈਟਰ, ਟਿਕਟ ਕੈਂਸਲ। ਅਤੇ ਇਹ ਸਰ ਕੋਈ ਵਿਜੀਲੈਂਸ ਜਿਹੜੀ ਜਾਂਚ ਚੱਲ ਰਹੀ ਹੈ ਉਸ ਕਰਕੇ ਹੀ ਹੋਊਗਾ ਵੀ ਨਹੀਂ ਜਾ ਸਕਦੇ ਬਾਹਰ ਆਪਾਂ?
ਉਹ ਮੇਰੇ ਅਗੇਂਸਟ ਨਹੀਂ ਚੱਲ ਰਹੀ ਹੈ, ਇਨਕੁਆਇਰੀ ਹੈ, ਕੋਈ F R F I R ਨਹੀਂ ਹੈ।
ਅੱਛਾ, ਇਨਕੁਆਇਰੀ ਚੱਲ ਰਹੀ ਹੈ ਇਕੱਲੀ ਸਰ ਕੇਵਲ?
ਇਨਕੁਆਇਰੀ ਚੱਲ ਰਹੀ ਹੈ, ਮੇਰੇ ਅਗੇਂਸਟ ਨਹੀਂ, ਸਾਰੇ ਆਫੀਸ਼ੀਅਲ ਦੇ ਇਨਕੁਆਇਰੀ ਚੱਲ ਰਹੀ ਹੈ।
ਓਕੇ
ਜਿਵੇਂ ਇੱਥੇ ਪੰਜਾਹ ਹੋਰ ਇਨਕੁਆਇਰੀਆਂ ਚੱਲ ਰਹੀਆਂ।
ਓਕੇ ਸਰ, ਅਤੇ ਇਸ
ਜਿਵੇਂ ਤੁ- ਤੁਹਾਨੂੰ ਪਤਾ ਹੀ ਹੈ, ਪ੍ਰਦੀਪ ਗਰਗ ਦੀ ਚੱਲ ਰਹੀ ਹੈ, ਕਦੇ ਕਿਸੇ ਦੀ, ਕਦੇ ਕਿਸੇ ਦੀ ਇਨਕੁਆਇਰੀ ਚੱਲ ਰਹੀ ਹੈ, ਬਟ ਸਭਨਾਂ ਨੂੰ ਪਰਮਿਸ਼ਨ ਮੈਂ ਦਿੰਦਾ ਤੇ ਮੈਨੂੰ ਗਵਰਨਰ ਦਿੰਦਾ।
ਜੀ ਜੀ। ਅੱਛਾ ਸਰ। ਓਕੇ।
ਤੇ ਉਹ ਬੋਲਦੇ ਆ ਕਿ ਬਿਜ਼ਨਸ ਵਾਲੇ ਕਿ ਤੁ- ਅਸੀਂ ਕੋਆਪਰੇਟ, ਤੁਸੀਂ ਦਸ ਦਿਨ ਜਾਓਗੇ, ਬਹੁਤ ਲੰਬਾ ਟਾਈਮ ਹੈ ਤੇ ਐਡਵਾਈਜ਼ੇਬਲ ਹੈ ਤੁਸੀਂ ਪਰਮਿਸ਼ਨ ਲੈ ਕੇ ਜਾਓ।
ਜੀ।
ਤਾਂ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਦੇ ਵੀਸੀ ਦੇ ਇੰਗਲੈਂਡ ਜਾਣ ਤੇ ਦਰਅਸਲ ਰੋਕ ਲਗਾ ਦਿੱਤੀ ਗਈ। ਵਿਜੀਲੈਂਸ ਨੇ ਡਾਕਟਰ ਰਾਜੀਵ ਸੂਦ ਦੇ ਇੰਗਲੈਂਡ ਜਾਣ ਤੇ ਰੋਕ ਲਗਾਈ ਹੈ। News18 Punjab ਦੇ ਵੱਲੋਂ ਡਾਕਟਰ ਰਾਜੀਵ ਸੂਦ, ਜੋ ਕਿ ਵਾਈਸ ਚਾਂਸਲਰ ਨੇ, ਵੀਸੀ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ। ਉਹਨਾਂ ਨੇ ਜੋ ਇਸ ਦੇ ਪਿੱਛੇ ਵਜ੍ਹਾ ਦੱਸੀ, ਉਹਨਾਂ ਨੂੰ ਇਹ ਕਿਹਾ ਗਿਆ ਹੈ ਕਿ ਗਵਰਨਰ ਤੋਂ ਪਰਮਿਸ਼ਨ ਲੈ ਕੇ ਆਉਣ ਤਾਂ ਫਿਰ ਉਹ ਵਿਦੇਸ਼ ਜਾ ਸਕਦੇ ਨੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਦੇਵਾਨੰਦ ਜੁੜ ਚੁੱਕੇ ਨੇ। ਦੇਵਾਨੰਦ, ਦਾ ਪੂਰਾ ਮਸਲਾ ਜਾਣਨਾ ਚਾਹਾਂਗੇ ਕਿ ਆਖਿਰਕਾਰ ਕਿਸ ਮਸਲੇ ਦੇ ਵਿੱਚ ਪੂਰੀ ਜਾਂਚ ਕੀਤੀ ਜਾ ਰਹੀ ਹੈ, ਇਸ ਦੇ ਵਿਚਾਲੇ ਵੀਸੀ ਡਾਕਟਰ ਰਾਜੀਵ ਸੂਦ ਦੇ ਵਿਦੇਸ਼ ਜਾਣ ਤੇ, ਲੰਡਨ ਜਾਣ ਤੇ ਰੋਕ ਲਗਾਈ ਗਈ ਹੈ।
ਹਾਂ, ਬਿਲਕੁਲ ਦੱਸ ਦਈਏ, ਕਿਉਂਕਿ ਫਰੀਦਕੋਟ ਬਾਬਾ ਫਰੀਦ ਯੂਨੀਵਰਸਿਟੀ ਦੀ ਜਿਹੜੀ ਇੱਕ ਇਨਕੁਆਇਰੀ ਵਿਜੀਲੈਂਸ ਕੋਲ ਚੱਲ ਰਹੀ ਹੈ, ਜਿਹਦੇ ਵਿੱਚ ਕਿ ਮਸ਼ੀਨਾਂ ਦੀ ਖਰੀਦੋ ਫਰੋਖਤ ਤੇ ਹੋਰ ਜਿਹੜੇ ਘਪਲੇ ਜਾਂਚ ਹੈ, ਉਹ ਉੱਚ ਪੱਧਰੀ ਜਾਂਚ ਜਿਹੜੀ ਵਿਜੀਲੈਂਸ ਫਰੀਦਕੋਟ ਕਰ ਰਹੀ ਹੈ। ਤਾਂ ਇਸ ਤੋਂ ਬਾਅਦ ਦੱਸ ਦਈਏ ਕਿ ਵਿਜੀਲੈਂਸ ਕੋਲ ਰਿਕਾਰਡ ਜੋ ਭਰਤੀਆਂ ਕੀਤੀਆਂ ਸੀ ਜਾਂ ਜੋ ਕੋਈ ਮਸ਼ੀਨਾਂ ਦੀ ਖਰੀਦੋ ਫਰੋਖਤ ਕੀਤੀ ਸੀ, ਉਹ ਸਾਰੀ ਦੀ ਸਾਰੀ ਜਾਂਚ ਹੈ ਉਹ ਵਿਜੀਲੈਂਸ ਕਰ ਰਹੀ ਹੈ, ਤੇ ਕਿਤੇ ਨਾ ਕਿਤੇ ਕੁਝ ਕੁਤਾਹੀਆਂ ਜਿਹੜੀਆਂ ਨੇ ਉਹ ਪਾਈਆਂ ਗਈਆਂ ਨੇ। ਤਾਂ ਚੰਡੀਗੜ੍ਹ ਹੈੱਡ ਆਫਿਸ ਤੋਂ ਪੂਰੀ ਜਿਹੜੀ ਇਸ ਗੱਲ ਦੀ ਮੋਨੀਟਰਿੰਗ ਹੋ ਰਹੀ ਹੈ, ਤਾਂ ਵਿਜੀਲੈਂਸ ਦੀ ਪੂਰੀ ਬਰੀਕੀ ਨਾਲ ਜਾਂਚ ਕਰ ਰਹੀ ਸੀ। ਤਾਂ ਸਾਡੇ ਸੋਰਸ ਦੱਸਦੇ ਨੇ ਕਿ ਵਿਜੀਲੈਂਸ ਨੇ ਪਹਿਲਾਂ ਕਿਹਾ ਸੀ ਵੀਸੀ ਨੂੰ ਵੀ ਤੁਸੀਂ ਛੁੱਟੀ ਤੁਹਾਡੀ ਮਨਜ਼ੂਰ ਨਹੀਂ, ਤੁਸੀਂ ਨਹੀਂ ਬਾਹਰ ਜਾ ਸਕਦੇ, ਲੇਕਿਨ ਫਿਰ ਵੀ ਵਾਈਸ ਚਾਂਸਲਰ ਨੇ ਇਹ ਗੱਲ ਕਹੀ ਕਿ ਮੇਰੀ ਛੁੱਟੀ ਮੈਂ ਅਪਲਾਈ ਕੀਤੀ ਹੋਈ ਹੈ ਤੇ ਮੈਨੂੰ ਮਨਜ਼ੂਰੀ ਮਿਲ ਜਾਣੀ ਹੈ। ਤਾਂ ਜਦੋਂ ਇਹ ਲੰਡਨ ਜਾਣ ਲੱਗੇ ਸੀ, ਤਾਂ ਕਿਉਂਕਿ ਉਹਨਾਂ ਦਾ ਪਰਿਵਾਰ ਉੱਥੇ ਹੈ ਤੇ ਮਿਲਣ ਜਾ ਰਹੇ ਸੀ, ਤਾਂ ਐਨ ਤਿੰਨ ਘੰਟੇ ਪਹਿਲਾਂ ਇਹਨਾਂ ਦੀ ਜਿਹੜੀ ਉੱਥੇ ਇਹਨਾਂ ਨੂੰ ਮੇਲ ਕਰ ਦਿੱਤੀ ਗਈ ਸਿਕਿਉਰਿਟੀ ਨੂੰ, ਤਾਂ ਉੱਥੇ ਏਅਰਪੋਰਟ ਤੇ ਰੋਕ ਦਿੱਤਾ ਗਿਆ। ਤਾਂ ਵਾਈਸ ਚਾਂਸਲਰ ਦੀ ਇਨਕੁਆਇਰੀ ਹੈ, ਜਾਂਚ ਚੱਲ ਰਹੀ ਹੈ, ਇਹਦੇ ਵਿੱਚ ਪ੍ਰਿੰਸੀਪਲ ਤੇ ਹੋਰ ਜਿਹੜੇ ਅਧਿਕਾਰੀ ਨੇ ਇੱਥੋਂ ਦੇ, ਉਹਨਾਂ ਦੇ ਖਿਲਾਫ ਜਿਹੜੀ ਵਿਜੀਲੈਂਸ ਦੀ ਜਾਂਚ ਆ ਜਿਹੜੀ ਚੱਲ ਰਹੀ ਹੈ, ਇਹ ਕੰਪਲੀਟ ਨਹੀਂ ਹੋਈ, ਬਹੁਤ ਜਲਦੀ ਜਿਹੜੀ ਜਾਂਚ ਕੰਪਲੀਟ ਹੋ ਜਾਏਗੀ। ਕਿਉਂਕਿ ਦੱਸ ਦਈਏ ਕਿ ਇਸ ਦੇ ਵਿੱਚ ਕਈ ਤਰ੍ਹਾਂ ਦੀਆਂ ਤਰੁੱਟੀਆਂ ਜਿਹੜੀਆਂ ਪਾਈਆਂ ਗਈਆਂ ਸੀ। ਪਿਛਲੇ ਦਿਨੀ ਵਿਵਾਦ ਵੀ ਇੱਕ ਚੱਲਿਆ ਸੀ, ਇੱਕ ਧਰਨਾ ਵੀ ਯੂਨੀਵਰਸਿਟੀ ਵਿੱਚ ਲੱਗਿਆ ਸੀ। ਤਾਂ ਲੇਕਿਨ ਜਾਂਚ ਜਿਹੜੀ ਬੜੀ ਬਰੀਕੀ ਨਾਲ ਕੀਤੀ ਜਾ ਰਹੀ, ਕੋਈ ਸਰਕਾਰ ਨੇ ਕਿਹਾ ਬਿਲਕੁਲ ਜਿਹੜੀ ਜਾਂਚ ਹੈ ਉਹ ਨਿਰਪੱਖ ਹੋਵੇ, ਤਾਂ ਇਸ ਕਰਕੇ ਕਈ ਤਰ੍ਹਾਂ ਦੇ ਜਿਹੜੇ ਸਵਾਲ ਜਵਾਬ ਆ ਉਹ ਯੂਨੀਵਰਸਿਟੀ ਤੋਂ ਪੁੱਛੇ ਗਏ ਨੇ, ਉਹ ਹਜੇ ਸਵਾਲ ਜਵਾਬ ਹੋਣੇ ਬਾਕੀ ਨੇ ਜੀ।
ਹਾਂ, ਠੀਕ ਹੈ ਦੇਵਾਨੰਦ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਦਰਅਸਲ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੇ ਇੰਗਲੈਂਡ ਜਾਣ ਤੇ ਰੋਕ ਲਗਾਈ ਗਈ ਹੈ। ਤਿੰਨ ਘੰਟੇ ਪਹਿਲਾਂ ਉਹਨਾਂ ਦੀ ਟਿਕਟ ਜੋ ਕਿ ਰੱਦ ਕਰਵਾਉਣੀ ਪਈ, ਉਸ ਦੀ ਵਜ੍ਹਾ ਜੋ ਕਿ ਇਹੀ ਦੱਸੀ ਜਾ ਰਹੀ ਹੈ ਕਿ ਵਿਜੀਲੈਂਸ ਦੇ ਵੱਲੋਂ ਦਰਅਸਲ ਕਰੋੜਾਂ ਰੁਪਏ ਦੀ ਮਸ਼ੀਨਰੀ ਦੀ ਖਰੀਦ ਅਤੇ ਟੈਂਡਰ ਅਲਾਟਮੈਂਟ ਦੀ ਜਾਂਚ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਵੀਸੀ ਡਾਕਟਰ ਰਾਜੀਵ ਸੂਦ ਦੇ ਇੰਗਲੈਂਡ ਜਾਣ ਤੇ ਫਿਲਹਾਲ ਰੋਕ ਲਗਾਈ ਗਈ ਹੈ।